ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਅੱਜ ਦੀ ਸਭ ਤੋਂ ਵੱਡੀ ਖਬਰ ਦੇ ਨਾਲ ਹੀ ਐਨਾਲਿਸਿਸ ਦੀ ਜੋ ਹੈ ਸ਼ੁਰੂਆਤ ਕਰਿਓ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਜੋ ਹੈ ਫੇਰ ਬਦਲ ਹੋ ਗਿਆ ਹੈ। ਕਿਹੜੇ-ਕਿਹੜੇ ਨਵੇਂ ਮੰਤਰੀ ਨੇ ਜਿਹੜੇ ਕਿ ਮੰਤਰੀ ਮੰਡਲ ਵਿੱਚ ਆ ਸਕਦੇ ਨੇ ਤੇ ਕਿਹੜੇ-ਕਿਹੜੇ ਮੰਤਰੀ ਜੋ ਹੈ ਜਾ ਸਕਦੇ, ਇਸ ਨੂੰ ਲੈ ਕੇ ਪੂਰੀ ਜਾਣਕਾਰੀ, ਫੇਰ ਬਦਲ ਨੂੰ ਲੈ ਕੇ ਇੱਕ ਇੱਕ ਪਹਿਲੂ ਜੋ ਹੈ ਜ਼ਰੂਰ ਪੱਖ ਸਾਰੇ ਹੀ ਇਸ ਪ੍ਰੋਗਰਾਮ ਦੇ ਜ਼ਰੀਏ ਸਾਂਝੇ ਕਰਿਓ।
ਹਰਜੋਤ ਜੀ, ਪੰਜਾਬ ਦੇ ਵਿੱਚ ਅੱਜ ਮੰਤਰੀ ਮੰਡਲ ਦਾ ਫੇਰ ਬਦਲ ਹੋਣ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਇਹ ਤੀਸਰਾ ਮੰਤਰੀ ਮੰਡਲ ਦਾ ਫੇਰ ਬਦਲ ਹੈ। ਇਸ ਤੋਂ ਪਹਿਲਾਂ ਦੋ ਵਾਰ ਜਿਹੜੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਕੀਤੇ ਗਏ ਨੇ। ਸਭ ਤੋਂ ਪਹਿਲਾਂ ਕੁਝ ਮੰਤਰੀਆਂ ਨੂੰ ਸਹੁੰ ਚੁਕਾਈ ਗਈ ਸੀ ਤੇ ਫਿਰ ਮੰਤਰੀ ਮੰਡਲ ਦਾ ਵਿਸਥਾਰ ਕੀਤਾ ਗਿਆ ਸੀ। ਇਸ ਵੇਲੇ ਸਮੇਤ ਮੁੱਖ ਮੰਤਰੀ ਪੰਜਾਬ ਦੇ ਵਿੱਚ ਕੁੱਲ 16 ਮੰਤਰੀ ਨੇ ਔਰ ਮੰਨਿਆ ਹੀ ਜਾ ਰਿਹਾ ਹੈ ਕਿ ਅੱਜ ਪੰਜ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਈ ਜਾ ਸਕਦੀ ਹੈ। ਹਾਲਾਂਕਿ ਇਹ ਵੀ ਹੋ ਸਕਦਾ ਹੈ ਕਿ ਅੱਜ ਸਿਰਫ ਚਾਰ ਮੰਤਰੀਆਂ ਨੂੰ ਸਹੁੰ ਚੁਕਾਈ ਜਾਵੇ ਤੇ ਪੰਜਵੇਂ ਮੰਤਰੀ ਨੂੰ ਸਹੁੰ ਨਾ ਚੁਕਾਈ ਜਾਵੇ। ਇਹ ਸਾਰਾ ਕੁਝ ਜਿਵੇਂ ਜਿਵੇਂ ਅੱਜ ਦਿਨ ਅੱਗੇ ਵਧੇਗਾ, ਮੁੱਖ ਮੰਤਰੀ ਦੇ ਦਫ਼ਤਰ ਤੋਂ ਜਿਹੜੀਆਂ ਜਾਣਕਾਰੀਆਂ ਅਧਿਕਾਰਿਕ ਤੌਰ ਤੇ ਬਾਹਰ ਆਉਣਗੀਆਂ, ਉਸ ਤੋਂ ਬਾਅਦ ਹੀ ਤੈਅ ਹੋਏਗਾ। ਪਰ ਇਹ ਵੀ ਖਬਰਾਂ ਕੱਲ੍ਹ ਦੀਆਂ ਮੀਡੀਆ ਦੇ ਵਿੱਚ ਬੜੀ ਪ੍ਰਮੁੱਖਤਾ ਦੇ ਨਾਲ ਦਿਖਾਈਆਂ ਜਾ ਰਹੀਆਂ ਨੇ ਕਿ ਚਾਰ ਮੰਤਰੀ ਨੇ ਜਿਹੜੇ ਉਹਨਾਂ ਤੋਂ ਅਸਤੀਫੇ ਲੈ ਲਏ ਗਏ ਨੇ। ਹੁਣ ਇਹ ਚਾਰ ਮੰਤਰੀ ਜਿਨ੍ਹਾਂ ਬਾਰੇ ਕਿਹਾ ਜਾ ਰਿਹਾ, ਜਿਨ੍ਹਾਂ ਤੋਂ ਅਸਤੀਫੇ ਲਏ ਗਏ ਨੇ, ਇੱਕ ਤਾਂ ਬ੍ਰਹਮ ਸ਼ੰਕਰ ਜਿੰਪਾ, ਇਹਨਾਂ ਤੋਂ ਕਹਿੰਦੇ ਅਸਤੀਫਾ ਲਿਆ ਗਿਆ ਹੈ। ਬਲਕਾਰ ਸਿੰਘ ਲੋਕਲ ਬਾਡੀਜ਼ ਮੰਤਰੀ ਨੇ, ਉਹਨਾਂ ਤੋਂ ਅਸਤੀਫਾ ਲਿਆ ਗਿਆ ਹੈ। ਚੇਤਨ ਸਿੰਘ ਜੌੜਾ ਮਾਜਰਾ ਤੋਂ ਅਸਤੀਫਾ ਲਿਆ ਗਿਆ ਹੈ ਔਰ ਅਨਮੋਲ ਗਗਨ ਮਾਨ ਦਾ ਅਸਤੀਫਾ ਲਿਆ ਗਿਆ। ਇਹ ਚਾਰ ਮੰਤਰੀਆਂ ਤੋਂ ਅਸਤੀਫੇ ਕਿਉਂ ਲਏ ਗਏ ਨੇ, ਇਹਦੇ ਪਿੱਛੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਰਨ ਹੈ ਉਹ ਖੁੱਲ੍ਹ ਕੇ ਬਾਹਰ ਨਹੀਂ ਆਇਆ। ਹੁਣ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਜਦੋਂ ਅੱਜ ਸ਼ਾਮ 5 ਵਜੇ ਲਈ ਸਮਾਂ ਲਿਆ ਗਿਆ ਹੈ ਮੰਤਰੀਆਂ ਨੂੰ ਸਹੁੰ ਚੁਕਾਉਣ ਦਾ, ਇਹ ਗੱਲ ਤੈਅ ਹੈ ਕਿ ਅੱਜ ਸਹੁੰ ਚੁਕਾਈ ਜਾਣੀ ਹੈ। ਕਿਹੜੇ ਮੰਤਰੀ ਨਵੇਂ ਸਹੁੰ ਚੁੱਕ ਸਕਦੇ ਨੇ, ਉਹਨਾਂ ਦੇ ਨਾਮ ਜਿਹੜੇ ਨੇ, ਮਹਿੰਦਰ ਭਗਤ ਜਲੰਧਰ ਤੋਂ, ਕਿਉਂਕਿ ਭਗਵੰਤ ਮਾਨ ਨੇ ਖੁਦ ਉਹਨਾਂ ਨੂੰ ਜ਼ਿਮਨੀ ਚੋਣ ਤੋਂ ਪਹਿਲਾਂ ਪਾਰਟੀ 'ਚ ਸ਼ਾਮਲ ਵੀ ਕਰਾਇਆ ਸੀ। ਹਾਲਾਂਕਿ ਉਹ 2022 ਦੀਆਂ ਚੋਣਾਂ ਦੇ ਵੇਲੇ ਹੀ aam aadmi ਪਾਰਟੀ ਨਾਲ ਜੁੜ ਗਏ ਸੀ, ਉਸ ਤੋਂ ਪਹਿਲਾਂ ਹੀ ਜੁੜ ਗਏ ਸੀ। ਉਹ ਵੀ ਮੁੱਖ ਮੰਤਰੀ ਨੇ ਉਹਨਾਂ ਨੂੰ ਉਮੀਦਵਾਰ ਵੀ ਬਣਾਇਆ ਤੇ ਪੂਰਾ ਜ਼ੋਰ ਜਲੰਧਰ ਦੇ ਵਿੱਚ ਲਾਇਆ, ਕਿਉਂਕਿ ਜਲੰਧਰ ਦੀ ਜ਼ਿਮਨੀ ਚੋਣ ਜਿੱਤਣਾ aam aadmi ਪਾਰਟੀ ਲਈ ਵਕਾਰ ਦਾ ਸਵਾਲ ਸੀ। ਭਗਵੰਤ ਮਾਨ ਨੇ ਉੱਥੇ ਖੁਦ ਡੇਰਾ ਵੀ ਲਾਇਆ, ਪਰਿਵਾਰ ਸਮੇਤ ਪ੍ਰਚਾਰ ਕੀਤਾ ਤੇ ਉਹਨਾਂ ਨੂੰ ਜਿਤਾਇਆ। ਉਸੇ ਵੇਲੇ ਭਗਵੰਤ ਮਾਨ ਨੇ ਕਿਹਾ ਸੀ ਕਿ ਮਹਿੰਦਰ ਭਗਤ ਉਹਨਾਂ ਨੂੰ ਮੈਂ ਕੈਬਨਿਟ 'ਚ ਲੈ ਕੇ ਜਾਵਾਂਗਾ। ਭਗਵੰਤ ਮਾਨ ਅੱਜ ਆਪਣਾ ਇਹ ਵਾਅਦਾ ਪੂਰਾ ਕਰ ਸਕਦੇ ਨੇ। ਮਹਿੰਦਰ ਭਗਤ ਵੀ ਅੱਜ ਸਹੁੰ ਚੁੱਕਣ ਵਾਲੇ ਮੰਤਰੀਆਂ 'ਚ ਸ਼ਾਮਲ ਹੋ ਸਕਦੇ ਨੇ। ਇਹਦੇ ਨਾਲ ਨਾਲ ਜਿਹੜੇ ਅੱਜ ਸਹੁੰ ਚੁੱਕ ਸਕਦੇ ਨੇ, ਹਰਦੀਪ ਸਿੰਘ ਮੁੰਡੀਆਂ, ਜਿਹੜੇ ਕਿ ਸਾਹਨੇਵਾਲ ਤੋਂ ਵਿਧਾਇਕ ਨੇ, ਉਹਨਾਂ ਦਾ ਨਾਮ ਮੰਤਰੀਆਂ ਦੇ ਤੌਰ ਤੇ ਸਹੁੰ ਚੁੱਕਣ ਵਾਲੇ ਲੀਡਰਾਂ ਦੇ ਵਿੱਚ ਸ਼ਾਮਲ ਹੈ। ਵਰਿੰਦਰ ਗੋਇਲ, ਉਹਨਾਂ ਦਾ ਨਾਮ ਵੀ ਸਹੁੰ ਚੁੱਕਣ ਵਾਲੇ ਲੀਡਰਾਂ ਦੇ ਵਿੱਚ ਸ਼ਾਮਲ ਹੈ। ਲਹਿਰਾ ਗਾਗਾ ਤੋਂ ਵਰਿੰਦਰ ਗੋਇਲ ਜਿੱਤ ਕੇ ਆਏ ਨੇ, ਆਮ ਆਦਮੀ ਪਾਰਟੀ ਦੇ ਬੜੇ ਸਰਗਰਮ ਆਗੂ ਰਹੇ ਨੇ। ਔਰ ਇਹਦੇ ਨਾਲ ਨਾਲ ਇੱਕ ਨਾਮ ਜਿਹੜਾ ਹੋਰ ਚੱਲ ਰਿਹਾ ਹੈ ਬਤੌਰ ਮੰਤਰੀ, ਜਿਨ੍ਹਾਂ ਨੂੰ ਸ਼ਾਮਲ ਕੀਤੇ ਜਾਣ ਦੀ ਗੱਲ ਚੱਲ ਰਹੀ ਹੈ, ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ, ਵਰਿੰਦਰ ਗੋਇਲ ਤੇ ਮਹਿੰਦਰ ਭਗਤ। ਇਹ ਚਾਰ ਜਿਹੜੇ ਲੀਡਰ ਨੇ, ਇਹਨਾਂ ਦੇ ਨਾਮ ਨੇ ਜਿਹੜੇ ਇਹ ਬੜੀ ਪ੍ਰਮੁੱਖਤਾ ਦੇ ਨਾਲ ਬਤੌਰ ਮੰਤਰੀ ਚੱਲ ਰਹੇ ਨੇ। ਹਾਲਾਂਕਿ ਕੱਲ੍ਹ ਇੱਕ ਵਾਰੀ ਸੁਰਖੀਆਂ ਦੇ ਵਿੱਚ ਡਾਕਟਰ ਰਵਜੋਤ ਉਹਨਾਂ ਦਾ ਨਾਮ ਵੀ ਆਇਆ ਬਤੌਰ ਮੰਤਰੀ, ਲੇਕਿਨ ਅੱਜ ਇਹ ਸਾਫ਼ ਹੋਏਗਾ ਕਿ ਕਿਹੜੇ ਮੰਤਰੀਆਂ ਨੂੰ ਸਹੁੰ ਚੁਕਾਈ ਜਾਂਦੀ ਹੈ। ਪਰ ਮੰਤਰੀ ਮੰਡਲ ਦੇ ਵਿੱਚ ਜਿਹੜਾ ਇਹ ਫੇਰ ਬਦਲ ਹੈ, ਇਹ ਬਹੁਤ ਮਹੱਤਵਪੂਰਨ ਸਮੇਂ ਦੇ ਵਿੱਚ ਹੋ ਰਿਹਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਵੀ ਪੰਜਾਬ ਦੇ ਵਿੱਚ ਲਗਭਗ ਤੈਅ ਮੰਨੀਆਂ ਜਾ ਰਹੀਆਂ ਨੇ।
Dalla ਜੀ, ਇਸ ਮੰਤਰੀ ਮੰਡਲ ਦਾ ਜਿਹੜਾ ਇਹ ਫੇਰ ਬਦਲ ਹੋਇਆ, ਇਸ ਦਾ ਮੁੱਖ ਕਾਰਨ ਆਖਿਰ ਕੀ ਮੰਨਿਆ ਜਾਏ? ਹਾਲਾਂਕਿ ਚਰਚਾਵਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਹੀ ਲੋਕ ਸਭਾ ਚੋਣਾਂ ਤੋਂ ਬਾਅਦ ਵੀ ਇਹ ਗੱਲ ਉੱਠੀ ਸੀ ਕਿ ਮੰਤਰੀ ਮੰਡਲ ਦੇ ਵਿੱਚ ਜੋ ਹੈ ਫੇਰ ਬਦਲ ਹੋਏਗਾ, ਪਰ ਅਜਿਹਾ ਹੋਇਆ ਹੁਣ ਤੱਕ ਨਹੀਂ ਸੀ। ਪਰ ਹੁਣ ਆਪਾਂ ਹੁਣ ਦੀ ਗੱਲ ਕਰ ਲਈਏ, ਫੇਰ ਬਦਲ ਜਿਹੜੇ ਹੋ ਰਹੇ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਸ ਦੇ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਾਰਨਾਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤਕਨੀਕੀ ਤੌਰ ਦੇ ਉੱਤੇ ਦੇਖਿਆ ਜਾਵੇ ਤੇ ਇਹ ਹਮੇਸ਼ਾ ਹੀ ਮੁੱਖ ਮੰਤਰੀ ਦਾ ਅਧਿਕਾਰ ਹੁੰਦਾ ਹੈ ਕਿ ਕਦੋਂ ਮੰਤਰੀ ਮੰਡਲ ਦਾ ਫੇਰ ਬਦਲ ਕੀਤਾ ਜਾਣਾ ਹੈ। ਪਰ ਪਾਰਟੀਆਂ ਦੇ ਵਿੱਚ ਜਿਹੜਾ ਸੰਗਠਨ ਹੈ, ਸੰਗਠਨ ਦੀ ਵੀ ਆਪਣੀ ਭੂਮਿਕਾ ਹੁੰਦੀ ਹੈ। ਨਿਸ਼ਚਿਤ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਫੇਰ ਬਦਲ ਦੇ ਲਈ ਅਰਵਿੰਦ kejariwal ਦੇ ਨਾਲ ਵੀ ਸਲਾਹ ਮਸ਼ਵਰਾ ਕੀਤਾ ਹੋਣਾ ਹੈ ਔਰ ਅਰਵਿੰਦ kejariwal ਵੱਲੋਂ ਵੀ ਕੁਝ ਨਾਮ ਸੁਝਾਏ ਗਏ ਹੋਣਗੇ, ਕਿਉਂਕਿ ਪਾਰਟੀਆਂ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਮਿਲ ਜੁਲ ਕੇ ਹੁੰਦੇ ਨੇ। ਜਿੱਥੋਂ ਤੱਕ ਕਾਰਨ ਰਿਹਾ ਕਿ ਫੇਰ ਬਦਲ ਕਿਉਂ ਕੀਤਾ ਜਾ ਰਿਹਾ ਹੈ, ਦੇਖੋ, ਜਦੋਂ ਲੋਕ ਸਭਾ ਚੋਣਾਂ ਸੀ, ਉਸ ਤੋਂ ਪਹਿਲਾਂ ਕਈ ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉਦੋਂ ਮੰਨਿਆ ਇਹ ਜਾ ਰਿਹਾ ਸੀ ਕਿ ਜਿਹੜੇ ਇਹ ਮੰਤਰੀ ਨੇ, ਅਗਰ ਇਹ ਮੰਤਰੀ ਜਿੱਤ ਜਾਂਦੇ ਨੇ ਤੇ ਇਹ ਸਾਰੀਆਂ ਸੀਟਾਂ ਜਿਹੜੀਆਂ ਨੇ ਇਹ ਖਾਲੀ ਹੋ ਜਾਣਗੀਆਂ, ਇਹਨਾਂ ਦੀ ਜਗ੍ਹਾ ਦੇ ਉੱਪਰ ਨਵੇਂ ਚਿਹਰੇ ਲਿਆਂਦੇ ਜਾਣਗੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਭਾਵੇਂ ਤਿੰਨ ਸੀਟਾਂ ਜਿੱਤੀ, ਲੇਕਿਨ ਸਿਰਫ ਮੀਤ ਹੇਅਰ ਬਤੌਰ ਮੰਤਰੀ ਪਾਰਲੀਮੈਂਟ ਦੇ ਵਿੱਚ ਪਹੁੰਚੇ ਜਿੱਤ ਕੇ, ਉਹਨਾਂ ਨੇ ਆਪਣੀ ਸੀਟ ਛੱਡ ਦਿੱਤੀ। ਪਰ ਉਸ ਵੇਲੇ ਇਹ ਕਸ਼ਮਕਸ਼ ਚੱਲਦੀ ਰਹੀ, ਇਹ ਚਰਚਾਵਾਂ ਚੱਲਦੀਆਂ ਰਹੀਆਂ ਕਿ ਕੀ ਅਗਰ ਮੰਤਰੀ ਮੰਡਲ ਦਾ ਫੇਰ ਬਦਲ ਕਰਨਾ ਹੈ, ਕੀ ਉਹਨਾਂ ਚਿਹਰਿਆਂ ਨੂੰ ਬਦਲਿਆ ਜਾਵੇ ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ। ਪਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵੀ ਮੰਤਰੀ ਬਣਾਏ ਗਏ ਜਾਂ ਜਿਨ੍ਹਾਂ ਨੇ ਚੋਣ ਲੜੀ ਸੀ ਬਤੌਰ ਮੰਤਰੀ, ਉਹ ਸਾਰੇ aam aadmi party ਦੇ ਬੜੇ ਪੁਰਾਣੇ ਲੀਡਰ ਰਹੇ ਨੇ, ਜਿਨ੍ਹਾਂ ਨੇ ਪਾਰਟੀ ਨੂੰ ਮੁੱਢਲੇ ਤੌਰ ਦੇ ਉੱਤੇ ਹੀ ਜੁਆਇਨ ਕੀਤਾ ਸੀ ਤੇ ਲਗਾਤਾਰ ਉਹ ਸਰਗਰਮ ਵੀ ਰਹੇ। ਇਸ ਕਰਕੇ ਇੱਕ ਤਾਂ ਫੈਸਲਾ aam aadmi party 'ਚ ਇਹ ਹੋਇਆ ਕਿ ਭਾਵੇਂ ਜਿਨ੍ਹਾਂ ਮੰਤਰੀਆਂ ਨੂੰ ਮੈਦਾਨ 'ਚ ਉਤਾਰਿਆ ਗਿਆ ਸੀ ਉਹ ਹਾਰ ਗਏ ਨੇ, ਪਰ ਉਹਨਾਂ ਨੂੰ ਬਦਲਿਆ ਨਹੀਂ ਜਾਣਾ। ਹੁਣ ਇਸੇ ਕਰਕੇ ਸਾਰੇ ਨਵੇਂ ਚਿਹਰੇ ਨੇ ਜਿਹੜੇ ਉਹ ਸ਼ਾਮਲ ਕੀਤੇ ਜਾ ਰਹੇ ਨੇ। ਨਵੇਂ ਚਿਹਰਿਆਂ ਦੇ ਸ਼ਾਮਲ ਕੀਤੇ ਜਾਣ ਦੇ ਪਿੱਛੇ ਜਿਹੜੀ ਮਨਸ਼ਾ ਦੱਸੀ ਜਾ ਰਹੀ ਹੈ, ਜਾਂ ਇੱਕ ਤਾਂ ਇਹ ਕਿ ਪੰਜਾਬ ਦੇ ਵਿੱਚ ਸੱਤਾ ਦਾ ਸੰਤੁਲਨ ਬਣਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਫੇਰ ਬਦਲ ਕਰਨ, ਤਾਂ ਕਿ ਬਾਕੀ ਮੰਤਰੀਆਂ ਤੇ ਵੀ ਇਹ ਪ੍ਰਭਾਵ ਜਾਵੇ ਕਿ ਪਰਫਾਰਮੈਂਸ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਮੰਤਰੀ ਆਪਣੇ ਮਹਿਕਮਿਆਂ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਕੰਮ ਕਰਨ ਔਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਤਾਲਮੇਲ ਹੈ ਪਾਰਟੀ ਔਰ ਸਰਕਾਰ ਦੇ ਵਿੱਚ ਉਹਨੂੰ ਛਿੱਕੇ ਨਾ ਟੰਗਿਆ ਜਾਵੇ, ਪਾਰਟੀ ਸੰਗਠਨ ਦੀ ਜਿਹੜੀ ਭਾਵਨਾ ਹੈ ਉਹਦਾ ਵੀ ਸਤਿਕਾਰ ਹੋਵੇ ਔਰ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਪੂਰਾ ਮਾਨ ਸਤਿਕਾਰ ਦਿੱਤਾ ਜਾਵੇ ਔਰ ਇੱਕ ਇਹ ਸੁਨੇਹਾ ਦਿੱਤਾ ਜਾਵੇ ਕਿ aam aadmi party ਦੇ ਵਿੱਚ ਕਿਸੇ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ ਹੈ, ਕਿਸੇ ਨੂੰ ਵੀ ਮੰਤਰੀ ਤੋਂ ਹਟਾਇਆ ਜਾ ਸਕਦਾ ਹੈ ਔਰ ਜਿਨ੍ਹਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਣਾ ਹੈ ਜਾਂ ਜਿਨ੍ਹਾਂ ਤੋਂ ਅਸਤੀਫੇ ਲੈ ਲਏ ਗਏ ਨੇ, ਉਹਨਾਂ ਨੂੰ ਵੀ ਨਿਸ਼ਚਿਤ ਤੌਰ ਤੇ ਹੁਣ ਪਾਰਟੀ ਦੇ ਸੰਗਠਨ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ, ਤਾਂ ਕਿ ਸੁਨੇਹਾ ਇਹ ਜਾਵੇ ਕਿ aam aadmi party ਦੇ ਵਿੱਚ ਕੋਈ ਵਿਅਕਤੀ ਮੰਤਰੀ ਹੈ, ਵਿਧਾਇਕ ਹੈ ਜਾਂ ਵਰਕਰ ਹੈ, ਕੋਈ ਫਰਕ ਨਹੀਂ ਪੈਂਦਾ। ਇਹ ਮੂਲ ਭਾਵਨਾ ਜਿਹਦਾ ਪ੍ਰਚਾਰ aam aadmi party ਵੱਲੋਂ ਕੀਤਾ ਜਾ ਰਿਹਾ ਹੈ। ਇੱਕ ਗੱਲ ਸਾਫ਼ ਹੈ, ਜਿਹੜੇ ਮੰਤਰੀ ਜਿਨ੍ਹਾਂ ਤੋਂ ਅਸਤੀਫੇ ਲਏ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਨ ਵੀ ਮੀਡੀਆ ਦੇ ਵਿੱਚ ਸੁਰਖੀਆਂ ਬਣਨਗੇ ਕਿ ਕਾਰਨ ਕੀ ਸੀ ਕਿ ਪਾਰਟੀ ਨੇ ਉਹਨਾਂ ਤੋਂ ਅਸਤੀਫੇ ਲਏ। ਔਰ ਜਿਹੜੇ ਨਵੇਂ ਚਿਹਰੇ aam aadmi party ਲੈ ਕੇ ਆ ਰਹੀ ਹੈ, ਉਹ ਚਿਹਰੇ ਕਿਤੇ ਨਾ ਕਿਤੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ aam aadmi party ਕਰੇਗੀ ਉਹਨਾਂ ਚਿਹਰਿਆਂ ਦੇ ਜ਼ਰੀਏ ਕਿ ਅਸੀਂ ਵੱਧ ਤੋਂ ਵੱਧ ਵਿਧਾਇਕਾਂ ਨੂੰ ਬਤੌਰ ਮੰਤਰੀ ਅਸੀਂ ਉਹਨਾਂ ਨੂੰ ਤਜਰਬਾ ਦੇਣਾ ਚਾਹੁੰਦੇ ਹਾਂ ਔਰ aam aadmi party ਦੇ ਵਿੱਚ ਜਿਹੜੇ ਲਗਾਤਾਰ ਪੁਰਾਣੇ ਸਮੇਂ ਤੋਂ ਸੰਗਠਨ ਦੇ ਨਾਲ ਜੁੜੇ ਨੇ, ਉਹਨਾਂ ਨੂੰ ਉਹਨਾਂ ਦੀ ਪਰਫਾਰਮੈਂਸ, ਪਾਰਟੀ ਦੀ ਪਰਫਾਰਮੈਂਸ ਦੇ ਆਧਾਰ ਤੇ ਅਸੀਂ ਬਤੌਰ ਮੰਤਰੀ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਰਹੇ ਹਾਂ। ਸੋ ਇਸ ਤਰੀਕੇ ਦੇ ਤਰਕ ਆਮ ਤੌਰ ਤੇ ਦਿੱਤੇ ਜਾਂਦੇ ਨੇ। ਇਸ ਵਾਰ ਵੀ ਇਹ ਤਰਕ ਦਿੱਤੇ ਜਾਣਗੇ ਕਿਉਂਕਿ ਵਰਿੰਦਰ ਗੋਇਲ ਉਹਨਾਂ ਦਾ ਪਹਿਲਾਂ ਵੀ ਦਾਅਵਾ ਇਹ ਬਣ ਰਿਹਾ ਸੀ ਕਿ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ। ਜਿਹੜੇ ਮਹਿੰਦਰ ਭਗਤ ਨੇ, ਉਹਨਾਂ ਬਾਰੇ ਭਗਵੰਤ ਮਾਨ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ, ਉਹਨਾਂ ਨੂੰ ਵੀ ਮੰਤਰੀ ਬਣਾਇਆ ਜਾ ਰਿਹਾ ਹੈ। ਇਹ ਵੀ ਦੇਖਣ ਵਾਲੀ ਗੱਲ ਰਹੇਗੀ ਕਿ ਜਿਨ੍ਹਾਂ ਮੰਤਰੀਆਂ ਨੇ ਅਸਤੀਫੇ ਦਿੱਤੇ ਨੇ, ਉਹ ਮੰਤਰੀ ਹੁਣ ਕੀ ਕਹਿਣਗੇ, ਕੀ ਉਹ ਖੁਸ਼ੀ-ਖੁਸ਼ੀ ਪਾਰਟੀ ਦੇ ਹੁਕਮ ਨੂੰ ਸਵੀਕਾਰ ਕਰਨਗੇ ਜਾਂ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਦਿਖਾਈ ਜਾਏਗੀ। ਪਰ ਹੁਣ ਤੱਕ ਕਿਸੇ ਵੀ ਮੰਤਰੀ ਨੇ ਕਿਸੇ ਤਰ੍ਹਾਂ ਦਾ ਨਾ ਪੱਖੀ ਬਿਆਨ ਨਹੀਂ ਦਿੱਤਾ।
ਕਿਹਾ ਜਾ ਰਿਹਾ ਹੈ ਕਿ ਚਾਰ ਮੰਤਰੀਆਂ ਤੋਂ ਅਸਤੀਫੇ ਲੈ ਲਏ ਗਏ ਨੇ। ਇਹਦਾ ਮਤਲਬ ਹੈ ਕਿ ਉਹ ਪਾਰਟੀ ਦੇ ਅਨੁਸ਼ਾਸਨ ਔਰ ਸੰਗਠਨ ਦੇ ਵਿੱਚ ਉਹਨਾਂ ਨੇ ਭਰੋਸਾ ਰੱਖਦੇ ਹੋਏ ਆਪਣੇ ਅਸਤੀਫੇ ਸੌਂਪ ਦਿੱਤੇ ਨੇ। ਉਂਝ ਵੀ ਕਿਸੇ ਨੂੰ ਮੰਤਰੀ ਮੰਡਲ 'ਚ ਰੱਖਣਾ ਜਾਂ ਮੰਤਰੀ ਮੰਡਲ 'ਚੋਂ ਹਟਾਉਣਾ, ਇਹ ਮੁੱਖ ਮੰਤਰੀ ਦਾ ਵਿਸ਼ੇਸ਼ ਅਧਿਕਾਰ ਹੁੰਦਾ ਹੈ। ਇਹ ਵੀ ਸੰਭਵ ਹੈ ਕਿ ਜਿਹੜੇ ਮੰਤਰੀਆਂ ਤੋਂ ਅਸਤੀਫੇ ਲਏ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਸੰਗਠਨ 'ਚ ਉਹਨਾਂ ਨੂੰ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਜਾਣ, ਕੋਈ ਟਾਰਗੇਟ ਦਿੱਤਾ ਜਾਵੇ। ਔਰ ਜਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejariwal ਨੇ ਖੁਦ ਅਸਤੀਫਾ ਦੇ ਦਿੱਤਾ, ਹੁਣ ਉਹ ਸਾਬਕਾ ਮੁੱਖ ਮੰਤਰੀ ਹੈ, ਤੇ ਨੈਤਿਕ ਤੌਰ ਤੇ ਹੁਣ ਉਹ ਕਿਸੇ ਵੀ ਤਰ੍ਹਾਂ ਦਾ ਅਗਰ ਕੋਈ ਮੰਤਰੀ ਵਿਰੋਧ ਕਰਦਾ ਹੈ ਜਾਂ ਸਿਆਸੀ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਮੈਨੂੰ ਮੰਤਰੀ ਬਰਕਰਾਰ ਰੱਖਿਆ ਜਾਵੇ ਜਾਂ ਮੈਨੂੰ ਮੰਤਰੀ ਬਣਾਇਆ ਜਾਵੇ, ਤੇ ਨਾ ਤਾਂ ਭਗਵੰਤ ਮਾਨ ਔਰ ਨਾ ਹੀ ਅਰਵਿੰਦ kejariwal, ਹੁਣ ਕਿਸੇ ਤਰ੍ਹਾਂ ਦਾ ਵੀ ਜਿਹੜਾ ਵਿਰੋਧ ਹੈ ਉਹਨਾਂ ਦੇ ਉੱਤੇ ਨਹੀਂ ਚੱਲਣਾ, ਕਿਉਂਕਿ ਦਿੱਲੀ ਦੇ ਵਿੱਚ ਤਾਂ ਖੁੱਲ੍ਹ ਕੇ ਅਰਵਿੰਦ kejariwal ਸਧਾਰਨ ਲੀਡਰ ਦੀ ਤਰ੍ਹਾਂ ਮੈਦਾਨ 'ਚ ਆ ਗਏ ਨੇ, ਪਾਰਟੀ ਦੇ ਪ੍ਰਧਾਨ ਦੀ ਤਰ੍ਹਾਂ ਮੈਦਾਨ 'ਚ ਆ ਗਏ ਨੇ ਔਰ ਹਰਿਆਣੇ 'ਚ ਵੀ ਪ੍ਰਚਾਰ ਕਰ ਰਹੇ ਨੇ। ਔਰ ਪੰਜਾਬ 'ਚ ਵੀ ਜਿੱਥੋਂ ਤੱਕ ਭਗਵੰਤ ਮਾਨ ਦੀ ਗੱਲ ਹੈ ਤੇ ਪੰਜਾਬ 'ਚ aam aadmi ਪਾਰਟੀ ਦੇ ਸੰਗਠਨ ਔਰ ਸਰਕਾਰ ਤੇ ਭਗਵੰਤ ਮਾਨ ਦਾ ਪੂਰਾ ਕੰਟਰੋਲ ਹੈ, ਪੂਰਾ ਨਿਯੰਤਰਣ ਹੈ। ਔਰ ਕਿਸੇ ਤਰ੍ਹਾਂ ਦਾ aam aadmi ਪਾਰਟੀ ਦੇ ਵਿੱਚ, ਕਿਉਂਕਿ ਵਿਧਾਇਕਾਂ ਦੀ ਗਿਣਤੀ ਇੱਕ ਵਾਰ ਮੁੜ ਤੋਂ 92 ਹੀ ਹੋ ਚੁੱਕੀ ਹੈ, ਹਾਲਾਂਕਿ ਮੀਤ ਹੇਅਰ ਨੇ ਜਿਹੜੇ ਉਹਨਾਂ ਦੀ ਸੀਟ ਖਾਲੀ ਹੋਈ ਸੀ, ਪਰ ਉਹਦੇ ਬਦਲੇ aam aadmi ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਸੀਟ ਜਿੱਤ ਕੇ ਜ਼ਿਮਨੀ ਚੋਣਾਂ 'ਚ, ਹਾਲਾਂਕਿ ਮੀਤ ਹੇਅਰ ਵਾਲੀ ਸੀਟ ਦੇ ਉੱਤੇ ਵੀ ਇਲੈਕਸ਼ਨ ਹੋਣੇ ਆ, ਦੁਬਾਰਾ ਉਸ ਸਥਿਤੀ ਤੇ ਆਪਣੇ ਆਪ ਨੂੰ ਲਿਆ ਸਕਦੀ ਹੈ। ਪਰ 91 ਵਿਧਾਇਕਾਂ ਦੇ ਨਾਲ aam aadmi ਪਾਰਟੀ ਕੋਲੇ ਹਲੇ ਵੀ ਬਹੁਤ ਵੱਡਾ ਬਹੁਮਤ ਹੈ। ਇਸ ਕਰਕੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੇ ਲਈ ਵੀ aam aadmi ਪਾਰਟੀ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਕੰਮ ਕਰੇ, ਇਹਦੀ ਵੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਹੈ। ਪਰ ਇਸ ਫੇਰ ਬਦਲ ਦੇ ਨਾਲ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ aam aadmi ਪਾਰਟੀ ਕਰੇਗੀ ਕਿ ਅਸੀਂ ਵੱਧ ਤੋਂ ਵੱਧ ਵਿਧਾਇਕਾਂ ਨੂੰ ਬਤੌਰ ਮੰਤਰੀ ਤਜਰਬਾ ਵੀ ਦੇ ਰਹੇ ਹਾਂ ਔਰ ਆਉਂਦੇ ਸਮੇਂ ਦੇ ਵਿੱਚ ਅਸੀਂ ਉਹ ਮੰਤਰੀ ਜਿਨ੍ਹਾਂ ਦੀ ਪਰਫਾਰਮੈਂਸ ਠੀਕ ਨਹੀਂ ਹੋਏਗੀ, ਅਸੀਂ ਉਹਨਾਂ ਨੂੰ ਹੋਰ ਜ਼ਿੰਮੇਵਾਰੀਆਂ ਉੱਤੇ ਵੀ ਭੇਜ ਸਕਦੇ ਹਾਂ ਔਰ ਵਿਧਾਇਕਾਂ ਤੇ ਵੀ ਦਬਾਅ ਬਣੇਗਾ ਕਿ ਉਹ ਵਿਧਾਇਕ ਕੰਮ ਕਰਨ। ਔਰ ਇੱਕ ਗੱਲ ਜ਼ਰੂਰ ਦੇਖਣ ਵਾਲੀ ਹੈ ਕਿ ਦੂਜੀਆਂ ਪਾਰਟੀਆਂ ਤੋਂ ਜਿਹੜੇ ਕਈ ਵੱਡੇ ਚਿਹਰੇ aam aadmi ਪਾਰਟੀ 'ਚ ਸ਼ਾਮਲ ਹੋਏ ਸੀ, ਉਹਨਾਂ ਦੇ ਵਿੱਚੋਂ ਕਈ ਮੰਤਰੀ ਬਣਨ ਦੀ ਦੌੜ ਦੇ ਵਿੱਚ ਸੀ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਨੇ ਕਿ ਕਈ ਅਜਿਹੇ ਲੀਡਰ ਜਿਹੜੇ ਦੂਸਰੀਆਂ ਪਾਰਟੀਆਂ 'ਚ ਵੀ ਬਹੁਤ ਸਰਗਰਮ ਰਹੇ ਨੇ, ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਮੰਤਰੀ ਬਣਨ ਦੇ ਲਈ, ਲੇਕਿਨ ਫੈਸਲਾ, ਕਿਉਂਕਿ ਇਹ ਮੁੱਖ ਮੰਤਰੀ ਦਾ ਅਧਿਕਾਰ ਖੇਤਰ ਹੈ, ਮੁੱਖ ਮੰਤਰੀ ਔਰ ਅਰਵਿੰਦ kejariwal ਨੇ ਹੀ ਇਹ ਫੈਸਲਾ ਕੀਤਾ ਹੈ ਕਿ ਕਿਹਨਾਂ ਕਿਹਨਾਂ ਨੂੰ ਮੰਤਰੀ ਬਣਾਇਆ ਜਾਣਾ ਹੈ ਤੇ ਕਿਹਨਾਂ ਨੂੰ ਨਹੀਂ।
Dalla ਜੀ, ਹੁਣ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਚਾਰ ਜ਼ਿਮਨੀ ਚੋਣਾਂ ਦੇ ਲਈ ਜਿਹੜਾ ਚੋਣ ਜ਼ਾਬਤਾ ਉਹ ਵੀ ਛੇਤੀ ਹੀ ਲੱਗ ਸਕਦਾ ਹੈ। ਤਾਂ ਕੀ ਇਹ ਸਮਝਿਆ ਜਾਵੇ ਕਿ ਜਿਹੜੀ ਚਾਰ ਜ਼ਿਮਨੀ ਚੋਣਾਂ ਤੋਂ ਪਹਿਲਾਂ ਮੰਤਰੀ ਮੰਡਲ ਵਿੱਚ ਜਿਹੜਾ ਇਹ ਫੇਰ ਬਦਲ ਕੀਤਾ ਗਿਆ ਹੈ, ਇਹ ਜ਼ਿਮਨੀ ਚੋਣਾਂ ਨੂੰ ਵੇਖਦਿਆਂ ਹੋਇਆਂ ਹੀ ਸਰਕਾਰ ਦੀ, aam aadmi ਪਾਰਟੀ ਦੀ ਰਣਨੀਤੀ ਦਾ ਹਿੱਸਾ ਹੈ? ਤੁਸੀਂ ਕੀ ਕਹਿਣਾ ਚਾਹੋਗੇ ਇਸ ਸਭ ਦੇ ਉੱਪਰ?
ਦੇਖੋ, ਇਹ ਵੀ ਗੱਲ ਬਿਲਕੁਲ ਤੁਹਾਡੀ ਬੜੀ ਅਹਿਮ ਹੈ ਕਿ ਹਰਿਆਣੇ ਦੀਆਂ ਚੋਣਾਂ ਤੋਂ ਤੁਰੰਤ ਬਾਅਦ ਚਾਰ ਜ਼ਿਮਨੀ ਚੋਣਾਂ ਦਾ ਜ਼ਾਬਤਾ ਲੱਗ ਸਕਦਾ ਹੈ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਵੀ ਹਜੇ ਚੋਣਾਂ ਦਾ ਐਲਾਨ ਹੋਣਾ ਹੈ। ਸੋ ਬਹੁਤ ਸੰਭਾਵਨਾ ਇਹ ਮੰਨੀ ਜਾ ਰਹੀ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਜ਼ਿਮਨੀ ਚੋਣਾਂ ਦਾ ਐਲਾਨ ਹੋ ਜਾਣਾ ਹੈ ਔਰ ਪੰਜਾਬ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਹੋਣੀਆਂ ਨੇ। ਇਹਨਾਂ ਦੇ ਵਿੱਚ ਚੱਬੇਵਾਲ ਦੀ ਸੀਟ ਹੈ, ਡੇਰਾ ਬਾਬਾ ਨਾਨਕ ਦੀ ਸੀਟ ਹੈ, ਬਰਨਾਲਾ ਦੀ ਵਿਧਾਨ ਸਭਾ ਸੀਟ ਹੈ ਔਰ ਗਿੱਦੜਬਾਹਾ ਦੀ ਵਿਧਾਨ ਸਭਾ ਸੀਟ ਹੈ। ਸੋ ਚਾਰ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਦਾ ਜ਼ਾਬਤਾ ਕਿਸੇ ਵੇਲੇ ਵੀ ਲੱਗ ਸਕਦਾ ਹੈ। ਇਹ ਵੀ ਗੱਲ ਜੋੜ ਕੇ ਦੇਖੀ ਜਾ ਸਕਦੀ ਹੈ ਕਿ ਸਰਕਾਰ ਜਲਦ ਤੋਂ ਜਲਦ ਮੰਤਰੀ ਮੰਡਲ ਦਾ ਫੇਰ ਬਦਲ ਕਰਕੇ ਵਿਹਲਾ ਹੋਣਾ ਚਾਹੁੰਦੀ ਹੈ ਤਾਂ ਕਿ ਜ਼ਿਮਨੀ ਚੋਣਾਂ ਦੇ ਵਿੱਚ ਪੂਰੀ ਤਾਕਤ ਲਾਈ ਜਾ ਸਕੇ। ਦੇਖੋ, ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ, ਵਿਰੋਧੀ ਧਿਰਾਂ ਇਸ ਵਾਰ ਪੂਰਾ ਜ਼ੋਰ ਲਾਉਣਗੀਆਂ ਕਿ ਆਮ ਆਦਮੀ ਪਾਰਟੀ ਉਹਨਾਂ ਜ਼ਿਮਨੀ ਚੋਣਾਂ ਨੂੰ ਜਿੱਤ ਨਾ ਸਕੇ। ਬਰਨਾਲੇ ਦੇ ਵਿੱਚ ਭਗਵੰਤ ਮਾਨ ਨੇ 2-3 ਦਿਨ ਪਹਿਲਾਂ ਵੀ ਕੁਝ ਕਾਂਗਰਸੀ ਲੀਡਰਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ। ਇਸ ਗੱਲ ਦਾ ਅੰਦਾਜ਼ਾ ਲੱਗ ਸਕਦਾ ਹੈ ਕਿ ਕਿਸੇ ਕੀਮਤ ਤੇ ਵੀ ਭਗਵੰਤ ਮਾਨ ਸੀਟ ਹਾਰਨਾ ਨਹੀਂ ਚਾਹੁੰਦੇ ਇਹਨਾਂ ਚਾਰਾਂ ਨੂੰ, ਔਰ ਅਗਰ ਇਹ ਚਾਰ ਸੀਟਾਂ ਭਗਵੰਤ ਮਾਨ ਜਿੱਤਦੇ ਨੇ ਤੇ ਉਹ ਇੱਕ ਹੋਰ ਤਕੜੀ ਸਰਕਾਰ ਵਾਲੇ ਪਾਸੇ, ਵੱਧ ਵਿਧਾਇਕਾਂ ਦੀ ਸਰਕਾਰ ਵਾਲੇ ਪਾਸੇ ਜਾ ਸਕਦੇ ਨੇ, ਕਿਉਂਕਿ 92 ਚ ਤਾਂ ਸਰਕਾਰ ਬਣਾਈ ਸੀ 92 ਵਿਧਾਇਕਾਂ ਦੇ ਨਾਲ। ਹੁਣ ਇਹ ਚਾਰ ਮੰਤਰੀ ਜਿਹੜੇ ਜਾਂ ਪੰਜ ਮੰਤਰੀ ਜਿਹੜੇ ਨਵੇਂ ਬਣਾਏ ਜਾਣੇ ਨੇ, ਇਸ ਤੋਂ ਬਾਅਦ ਸਰਕਾਰ ਆਪਣੇ ਆਪ ਨੂੰ ਇੱਕ ਨਵੇਂ ਢੰਗ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰੇਗੀ, ਜਿਹਦੇ ਨਾਲ ਜ਼ਿਮਨੀ ਚੋਣਾਂ ਤੋਂ ਪਹਿਲਾਂ ਜ਼ਰੂਰ ਲਾਹਾ ਮਿਲੇਗਾ। ਔਰ ਮੈਨੂੰ ਇਹ ਲੱਗਦਾ ਕਿ ਸਰਕਾਰ ਇੱਕ ਅੱਧੀ ਸੀਟ ਮੰਤਰੀ ਮੰਡਲ ਦੀ ਖਾਲੀ ਰੱਖੇਗੀ। ਹੁਣ ਮੁੱਖ ਮੰਤਰੀ ਸਣੇ ਕੁੱਲ 16 ਮੰਤਰੀ ਨੇ, ਮੈਨੂੰ ਲੱਗਦਾ ਹੈ ਕਿ ਚਾਰ ਮੰਤਰੀ ਹੀ ਅੱਜ ਨਵੇਂ ਸਹੁੰ ਚੁਕਾਈ ਜਾਏਗੀ ਪੰਜ ਦੀ ਥਾਂ ਤੇ, ਤਾਂ ਕਿ ਇੱਕ ਅੱਧੀ ਸੀਟ ਮੰਤਰੀ ਦੀ ਖਾਲੀ ਰੱਖੀ ਜਾਵੇ, ਤਾਂ ਕਿ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ, ਚਾਰ ਜ਼ਿਮਨੀ ਚੋਣਾਂ ਦੇ ਵਿੱਚ ਵੀ ਇਹ ਪ੍ਰਭਾਵ ਦਿੱਤਾ ਜਾਵੇ ਕਿ ਇਹਨਾਂ ਚਾਰ ਜ਼ਿਮਨੀ ਚੋਣਾਂ ਚੋਂ ਵੀ ਅਸੀਂ ਕਿਸੇ ਇੱਕ ਐਮਐਲਏ ਨੂੰ ਮੰਤਰੀ ਬਣਾ ਸਕਦੇ ਹਾਂ, ਜਿੱਤਣ ਵਾਲੇ ਐਮਐਲਏ ਨੂੰ। ਸੋ ਇਹ ਇੱਕ ਰਣਨੀਤੀ ਦਾ ਹਿੱਸਾ ਹੁੰਦਾ ਬਿਲਕੁਲ, ਔਰ ਚੋਣਾਂ ਤੋਂ ਜ਼ਾਬਤੇ ਤੋਂ ਪਹਿਲਾਂ ਮੰਤਰੀ ਮੰਡਲ ਦਾ ਫੇਰ ਬਦਲ ਵੀ ਇੱਕ ਰਣਨੀਤੀ ਦਾ ਹਿੱਸਾ ਅਸੀਂ ਮੰਨ ਸਕਦੇ ਹਾਂ।
dalla ਜੀ, ਅਖੀਰ ਦੇ ਵਿੱਚ ਕਿਸੇ ਹੋਰ ਵੱਡੀ ਖਬਰ ਦੇ ਉੱਪਰ ਵੀ ਜੇਕਰ ਤੁਸੀਂ ਜਾਣਕਾਰੀ ਸਾਂਝੀ ਕਰਨਾ ਚਾਹੋ।
ਜਿੱਥੋਂ ਤੱਕ ਗੱਲ ਰਹੀ ਦੂਸਰੀਆਂ ਪਾਰਟੀਆਂ ਦੀ, amrinder ਸਿੰਘ ਰਾਜਾ ਵੜਿੰਗ ਲਗਾਤਾਰ ਗਿੱਦੜਬਾਹਾ 'ਚ ਸਰਗਰਮ ਨੇ। ਡੇਰਾ ਬਾਬਾ ਨਾਨਕ 'ਚ ਸੁਖਜਿੰਦਰ ਸਿੰਘ ਰੰਧਾਵਾ ਔਰ ਉਹਨਾਂ ਦਾ ਪਰਿਵਾਰ ਸਰਗਰਮ ਹੈ। ਡਾਕਟਰ ਚੱਬੇਵਾਲ ਪੂਰੇ ਸਰਗਰਮ ਨੇ ਆਪਣੇ ਹਲਕੇ ਦੇ ਵਿੱਚ, ਔਰ ਇਸੇ ਤਰ੍ਹਾਂ ਮੀਤ ਹੇਅਰ ਪੂਰੇ ਸਰਗਰਮ ਨੇ ਬਰਨਾਲਾ 'ਚ। ਕੋਸ਼ਿਸ਼ ਜਿਨ੍ਹਾਂ ਵਿਧਾਇਕਾਂ ਨੇ ਅਸਤੀਫੇ ਦਿੱਤੇ ਨੇ, ਚਾਰਾਂ ਨੇ, ਉਹਨਾਂ ਦੀ ਕੋਸ਼ਿਸ਼ ਪੂਰੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਜਾਂ ਤਾਂ ਆਪਣੇ ਕਿਸੇ ਹਮਾਇਤੀ ਨੂੰ ਚੋਣ ਜਿਤਾਈਏ ਜਾਂ ਸਾਡੇ ਪਰਿਵਾਰ ਚੋਂ ਕਿਸੇ ਕੋਲੇ ਟਿਕਟ ਆਵੇ ਤੇ ਅਸੀਂ ਜਿੱਤੀਏ। ਜਿੱਥੋਂ ਤੱਕ ਗੱਲ ਰਹੀ ਮੀਤ ਹੇਅਰ ਦੀ, ਮੀਤ ਹੇਅਰ ਤਾਂ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਦਿੱਤਾ ਜਾਏਗਾ ਉਹਦੇ ਤੇ ਸੰਤੁਸ਼ਟ ਹੋ ਸਕਦੇ ਨੇ। ਰਾਜਾ ਵੜਿੰਗ ਦੀ ਕੋਸ਼ਿਸ਼ ਹੋਏਗੀ ਕਿ ਉਹਨਾਂ ਦੀ ਧਰਮ ਪਤਨੀ ਨੂੰ ਅਗਰ ਇਹ ਟਿਕਟ ਮਿਲੇ ਤਾਂ ਜ਼ਿਆਦਾ ਚੰਗੀ ਗੱਲ ਹੈ, ਕਿਉਂਕਿ ਅਗਰ ਦੁਬਾਰਾ ਚੋਣ ਲੜਨੀ ਪਈ ਰਾਜਾ ਵੜਿੰਗ ਨੂੰ ਵਿਧਾਨ ਸਭਾ ਦੀ, ਤੇ ਨਿਸ਼ਚਿਤ ਤੌਰ ਦੇ ਉੱਤੇ ਉਹ ਇਸੇ ਸੀਟ ਤੇ ਦੁਬਾਰਾ 27 ਦੇ ਵਿੱਚ ਚੋਣ ਲੜ ਸਕਦੇ ਨੇ। ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੀ ਵੀ ਕੋਸ਼ਿਸ਼ ਹੈ ਕਿ ਉਹਨਾਂ ਦੇ ਪਰਿਵਾਰ ਚੋਂ ਟਿਕਟ ਮਿਲੇ। ਡਾਕਟਰ ਚੱਬੇਵਾਲ aam aadmi party ਦਾ ਹਿੱਸਾ ਬਣ ਗਏ ਨੇ, ਉਹ ਛੱਡਣਗੇ ਆਪਣੀ ਪਾਰਟੀ ਤੇ, ਪਰ ਚਾਹੁਣਗੇ ਕਿ ਉਹਨਾਂ ਦੇ ਕਿਸੇ ਹਮਾਇਤੀ ਨੂੰ ਹੀ ਇਹ ਟਿਕਟ ਮਿਲੇ। ਜਦੋਂ ਦੂਸਰੀਆਂ ਪਾਰਟੀਆਂ ਦੀ ਗੱਲ ਕਰਦੇ ਹਾਂ, ਭਗਵੰਤ ਮਾਨ ਪਹਿਲਾਂ ਹੀ ਹਰਦੀਪ ਸਿੰਘ ਡਿੰਪੀ ਢਿੱਲੋਂ ਉਹਨਾਂ ਨੂੰ aam aadmi ਪਾਰਟੀ 'ਚ ਸ਼ਾਮਲ ਕਰਾ ਚੁੱਕੇ ਨੇ। ਅਕਾਲੀ ਦਲ ਦੇ ਵਿੱਚ ਦਾਅਵੇਦਾਰ ਕਈ ਨੇ, ਪਰ ਡਿੰਪੀ ਢਿੱਲੋਂ ਸਭ ਤੋਂ ਵੱਡੇ ਦਾਅਵੇਦਾਰ ਸੀ ਜਿਹੜੇ aam aadmi ਪਾਰਟੀ 'ਚ ਚਲੇ ਗਏ ਨੇ। ਬਰਨਾਲੇ 'ਚ aam aadmi ਪਾਰਟੀ 'ਚ ਕਿਹੜਾ ਚਿਹਰਾ ਆਏਗਾ, ਇਹਦੇ ਤੇ ਹਜੇ ਕਿਆਸ ਨੇ, ਪਰ ਕੇਵਲ ਸਿੰਘ ਢਿੱਲੋਂ ਇਸ ਵਾਰ bjp ਦੀ ਟਿਕਟ ਤੋਂ ਲੜ ਸਕਦੇ ਨੇ, ਕਿਉਂਕਿ ਕੇਵਲ ਸਿੰਘ ਢਿੱਲੋਂ ਪੂਰੀ ਤਰ੍ਹਾਂ ਸਰਗਰਮ ਹੈ। ਪਾਰਲੀਮੈਂਟ ਦੀ ਚੋਣ ਦੇ ਲਈ ਵੀ ਉਹਨਾਂ ਨੂੰ bjp ਵੱਲੋਂ ਕਿਹਾ ਗਿਆ ਸੀ, ਪਰ ਕੇਵਲ ਸਿੰਘ ਢਿੱਲੋਂ ਉਹਨਾਂ ਨੇ ਕਿਹਾ ਸੀ ਕਿ ਉਹ ਸਿਰਫ ਵਿਧਾਨ ਸਭਾ ਦੀ ਚੋਣ ਲੜਨਾ ਚਾਹੁੰਦੇ ਨੇ। ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ ਅੱਜਕੱਲ੍ਹ। ਸੋਸ਼ਲ ਮੀਡੀਆ ਤੇ ਜੋ ਤਸਵੀਰਾਂ, ਵੀਡੀਓ ਆ ਰਹੇ ਨੇ, ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ ਰਸ਼ ਹੈ। ਸੋ ਕੇਵਲ ਢਿੱਲੋਂ ਮੁਕਾਬਲਾ ਉੱਥੇ ਕਿਸੇ ਵੀ ਧਿਰ ਨੂੰ ਦੇਣਗੇ। ਹੁਣ congress ਵੱਲੋਂ ਉੱਥੇ ਕਈ ਦਾਅਵੇਦਾਰ ਨੇ, ਲੇਕਿਨ ਹਜੇ ਤੱਕ ਕੋਈ ਵੀ ਅਜਿਹਾ ਫੈਸਲਾ congress ਵੱਲੋਂ ਨਹੀਂ ਕੀਤਾ ਗਿਆ ਕਿ ਉੱਥੇ ਟਿਕਟ ਕਿਸ ਨੂੰ ਦੇਣੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜੇ ਅਸੀਂ bjp ਦੀ ਬਾਕੀ ਸੀਟਾਂ ਦੀ ਤਿਆਰੀ ਦੇਖੀਏ ਤਾਂ ਚੱਬੇਵਾਲ, ਡੇਰਾ ਬਾਬਾ ਨਾਨਕ ਜਾਂ ਗਿੱਦੜਬਾਹਾ, ਇਹਨਾਂ ਸੀਟਾਂ ਤੇ ਗਿੱਦੜਬਾਹਾ ਤੇ ਭਾਵੇਂ ਮਨਪ੍ਰੀਤ badal ਪਹਿਲਾਂ ਵੀ ਚੋਣ ਲੜੇ ਨੇ ਜਿਹੜੇ bjp 'ਚ ਚਲੇ ਗਏ ਨੇ, ਪਰ ਹਜੇ ਤੱਕ ਖੁੱਲ੍ਹ ਕੇ ਮਨਪ੍ਰੀਤ ਸਿੰਘ badal ਹੋਣਾਂ ਨੇ ਵੀ ਐਲਾਨ ਨਹੀਂ ਕੀਤਾ ਕਿ ਕੀ ਉਹ ਚੋਣ ਲੜਨਗੇ ਜਾਂ ਨਹੀਂ। ਸੋ ਬਾਕੀ ਪਾਰਟੀਆਂ ਦੀ ਜੇ ਅਸੀਂ ਤਿਆਰੀ ਦੀ ਗੱਲ ਕਰਦੇ ਹਾਂ ਤੇ ਪੰਥਕ ਜਥੇਬੰਦੀਆਂ ਦੇ ਕਈ ਉਮੀਦਵਾਰ, ਸੁਖਰਾਜ ਸਿੰਘ ਨਿਆਮੀਵਾਲਾ ਨੇ ਖੁਦ ਐਲਾਨ ਕੀਤਾ ਉਹ ਚੋਣ ਲੜਨਗੇ, ਔਰ ਜਿਹੜੇ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਸਰਬਜੀਤ ਸਿੰਘ ਖਾਲਸਾ, ਜਿਹੜੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਦੀਪ sidhu ਦਾ ਭਰਾ ਉੱਥੋਂ ਚੋਣ ਲੜੇਗਾ। ਸੋ ਬਾਕੀ ਪਾਰਟੀਆਂ ਵੀ ਆਪਣੇ ਤੌਰ ਦੇ ਉੱਤੇ ਤਿਆਰੀ ਦੇ ਵਿੱਚ ਰੁੱਝੀਆਂ ਹੋਈਆਂ ਨੇ। ਬਾਕੀ ਵੇਖਦੇ ਹਾਂ ਮਾਹੌਲ ਕਿਸ ਤਰ੍ਹਾਂ ਦਾ ਬਣਦਾ ਹੈ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਅਸਲ ਸਥਿਤੀ ਹੈ ਜਿਹੜੀ ਉਹ ਸਾਹਮਣੇ ਆਏਗੀ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਸਿਆਸੀ ਐਨਾਲਿਸਿਸ ਵੀ ਤੁਸੀਂ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਸਵਾਗਤ ਹੈ, ਉਹ ਵੀ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ, ਅਸੀਂ ਉਹਨਾਂ ਦੇ ਪੱਖ ਨੂੰ ਵੀ ਅੱਗੇ ਵਧਾਵਾਂਗੇ।